ਇਹ ਸ਼੍ਰੀ ਧਰੁਵ ਦਹੀਆ ਜੀ ਆਈਪੀਐਸ ਐਸਐਸਪੀ Khanna ਦੇ ਦਿਸ਼ਾ ਨਿਰਦੇਸ਼ ਅਨੁਸਾਰ ਕ੍ਰਿਸਚੀਅਨ ਮਾਲ ਦੇ ਉੱਪਰ ਇੱਕ ਬੜੀ ਸਟਰੋਂਗ ਨਾਕਾਬੰਦੀ ਕੀਤੀ ਜਾ ਰਹੀ ਹੈ ਕਾਫੀ ਮਹੀਨਿਆਂ ਤੋਂ। ਉੱਥੇ ਕਾਫੀ ਸਫਲਤਾ ਪ੍ਰਾਪਤ ਹੋਈ ਆ। ਉੱਥੇ ਨਾਕਾਬੰਦੀ ਕੀਤੀ ਹੋਈ ਸੀ ਤੇ ਚੌਂਕੀ ਇੰਚਾਰਜ ਕੋਟ ਜਗਜੀਤ ਸਿੰਘ ਨੇ ਗੋਬਿੰਦਗੜ੍ਹ ਸਾਈਡ ਤੋਂ ਆਉਂਦੀ ਇੱਕ ਬੱਸ ਦੀ ਜੋ ਰੋਕਣਾ ਚਾਹਿਆ ਤਾਂ ਇੱਕ ਨਾਈਜੀਰੀਅਨ ਔਰਤ, ਜਿਸ ਦਾ ਨਾਮ ਜਿਲਿਨ ਅਬੰਗ ਹੈ, ਪਿਛਲੀ ਤਾਕੀ ਤੋਂ ਉਤਰ ਕੇ ਗੋਬਿੰਦਗੜ੍ਹ ਸਾਈਡ ਨੂੰ ਜਾਣ ਲੱਗੀ ਤਾਂ ਉਸ ਨੂੰ ਸ਼ੱਕ ਦੇ ਆਧਾਰ 'ਤੇ ਕਾਬੂ ਕਰਕੇ ਉਸਦੀ ਤਲਾਸ਼ੀ ਲੈਣ 'ਤੇ ਸਾਢੇ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਨੂੰ ਪੁੱਛਗਿੱਛ ਕਰਨ 'ਤੇ ਪਤਾ ਲੱਗਿਆ ਕਿ ਇਹ ਦਿੱਲੀ ਸਾਈਡ ਤੋਂ ਆਈ ਸੀ ਤੇ ਜਲੰਧਰ ਐਲਪੀਜੀ ਯੂਨੀਵਰਸਿਟੀ ਜਾ ਰਹੀ ਸੀ।
ਸਰ
ਇਹ ਬਾਰ-ਬਾਰ ਨਾਈਜੀਰੀਅਨ ਦਾ ਫੜਿਆ ਜਾਣਾ ਕਿਸ ਚੀਜ਼ ਵੱਲ ਇਸ਼ਾਰਾ ਕਰਦਾ ਜੀ?
ਇਸੇ ਚੀਜ਼ ਵੱਲ ਇਸ਼ਾਰਾ ਕਰਦਾ ਕਿ ਜੇ ਨਾਈਜੀਰੀਅਨ ਨੇ ਇੱਥੇ ਟੂਰਿਸਟ ਵੀਜ਼ਾ ਜਾਂ ਹੋਰ ਅਲੱਗ-ਅਲੱਗ ਵੀਜ਼ਾ ਲੈ ਕੇ ਇਹ ਕੰਮਕਾਰ ਇੱਥੇ ਕਰ ਰਹੇ ਨੇ ਤੇ ਇਸ ਸੰਬੰਧੀ Khanna ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ। ਤਕਰੀਬਨ ਚੌਵੀ ਪੱਚੀ ਦੇ ਕਰੀਬ ਨਾਈਜੀਰੀਅਨ ਫੜੇ ਜਾ ਚੁੱਕੇ ਨੇ, ਜਿਨ੍ਹਾਂ ਤੋਂ ਕਾਫੀ ਹੈਵੀ ਰਿਕਵਰੀਜ਼ ਵੀ ਹੋਈਆਂ ਨੇ ਤੇ ਉਮੀਦ ਹੈ ਅੱਗੇ ਵੀ ਹੁੰਦੀਆਂ ਰਹਿਣਗੀਆਂ।
ਕਿੰਨੀ ਕੁ ਏਜ ਹੈਗੀ ਜੀ ਇਹਦੀ ਜਿਹੜੀ ਅਹ, ਫੜੀ ਗਈ ਆ ਉਹ?
ਇਹਦੀ ਏਜ ਤਕਰੀਬਨ ਤੁਹਾਡੇ ਸਾਹਮਣੇ ਖੜੀ ਹੈ, ਦੇਖ ਲਓ।
ਇੱਥੇ ਤਾਂ ਕੋਈ ਪਹਿਲਾ ਮਾਮਲਾ ਮੂਮਲਾ ਕੋਈ ਦਰਜ ਹੈ?
ਬਾਈ ਉਸ ਸੰਬੰਧੀ ਹਜੇ ਪੁਲਿਸ ਰਿਮਾਂਡ ਲੈ ਕੇ ਇਹਨੂੰ ਇਹਦਾ ਸੰਬੰਧਿਤ ਰਿਕਾਰਡ ਸਾਰਾ ਚੈੱਕ ਕੀਤਾ ਜਾਊਗਾ, ਸੰਬੰਧਿਤ ਥਾਣੇ ਤੋਂ ਪਤਾ ਕਰਕੇ।
ਕੁਛ ਸਰ ਇਹ ਪਤਾ ਕੋਈ ਵਗੈਰਾ ਅੱਗੇ ਕੋਈ ਸਟੂਡੈਂਟ ਵਗੈਰਾ ਨੂੰ ਜਾਂ ਇਹਨੇ ਕੋਈ ਸਪਲਾਈ ਕਰਨੀ ਸੀ ਜਾਂ?
ਇਹ ਇਹਦੇ ਕਹਿਣ ਮੁਤਾਬਕ ਇਹਦੀ ਪੁੱਛਗਿੱਛ ਇਹ ਹੈ ਵੀ ਇਹ ਜਲੰਧਰ ਐਲਪੀਜੀ ਯੂਨੀਵਰਸਿਟੀ ਜਾ ਰਹੀ ਸੀ, ਉੱਥੇ ਸਟੂਡੈਂਟ ਨੂੰ ਸਪਲਾਈ ਕਰ।
ਅੱਛਾ ਜੀ।
ਕਿਉਂ ਉੱਥੇ
ਸਰ, ਜਿਹੜਾ ਪਹਿਲਾਂ ਨਾਈਜੀਰੀਅਨ ਫੜਿਆ ਗਿਆ ਸੀਗਾ ਤੇ ਉਹ ਤੋਂ ਜਦੋਂ ਉਹਦੀ ਬਾਈਟ ਕੀਤੀ ਗਈ ਹੈ ਪੱਤਰਕਾਰਾਂ ਨੇ, ਉਹਨੂੰ ਪੁੱਛਿਆ ਗਿਆ ਸੀ ਤੇ ਪ੍ਰੈਸ ਨੋਟ ਦੇ ਵਿੱਚ ਪਾਇਆ ਗਿਆ ਸੀਗਾ ਵੀ ਉਹ ਬ- ਬੱਸ ਸਟੈਂਡ ਤੋਂ ਗ੍ਰਿਫਤਾਰ ਕੀਤਾ ਗਿਆ, ਪਰ ਉਹਦੇ ਕਹਿਣ ਦੇ ਮੁਤਾਬਕ ਉਹ ਕਹਿੰਦਾ ਮੈਨੂੰ ਦਿੱਲੀ ਤੋਂ ਲੈ ਕੇ ਆਂਦਾ।
ਦੇਖੋ, ਕੋਈ ਵੀ ਮੁਲਜ਼ਮ ਕਦੀ ਵੀ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਦਾ, ਅਸਲੀਅਤ ਨੂੰ ਕੋਈ ਵੀ ਮੁਲਜ਼ਮ ਕਦੀ ਐਕਸੈਪਟ ਨਹੀਂ ਕਰਦਾ, ਪਰ ਪੁਲਿਸ ਵੱਲੋਂ ਜਿਹੜੀ ਵੀ ਕਾਰਗੁਜ਼ਾਰੀ ਕੀਤੀ ਉਹ ਸਹੀ ਕੀਤੀ ਹੈ, ਸਹੀ ਰਿਕਵਰੀ ਆ ਤੇ ਜਿਸ ਪਾਸੇ ਆਉਂਦਾ ਉਸੇ ਪਾਸੇ ਪੱਤਰਕਾਰਾਂ ਨੂੰ ਦੱਸਿਆ ਜਾਂਦਾ।
ਕੀ ਦਿੱਲੀ ਨੂੰ ਇਹਨਾਂ ਦਾ ਜੀ ਮੇਨ ਅੱਡਾ ਸਮਝਿਆ ਜਾਵੇ ਇਹਨਾਂ ਦਾ, ਜਾਣੀ ਕਿ ਨਾਈਜੀਰੀਅਨ ਦਾ?
ਦੇਖੋ, ਜਿੰਨੇ ਵੀ ਨਾਈਜੀਰੀਅਨ ਪਕੜੇ ਉਹਨਾਂ ਦਾ ਜ਼ਿਆਦਾਤਰ ਦਿੱਲੀ ਤੋਂ ਆਏ ਨੇ। ਉਹਨਾਂ ਦਾ ਐਡਰੈਸ ਵੀ ਉੱਥੇ ਹੀ ਦਿੱਲੀ 'ਚ ਰਹਿਣਾ, ਅਲੱਗ-ਅਲੱਗ ਇਲਾਕੇ 'ਚ ਤਸਦੀਕ
ਕਾਫੀ ਗਿਣਤੀ 'ਚ ਜਿਹੜੀ ਐਲਪੀਯੂ ਆ ਉੱਥੇ ਮਤਲਬ ਨਾਈਜੀਰੀਅਨ ਪੜ੍ਹਦੇ ਆ ਜੀ, ਸਟੱਡੀ ਕਰਦੇ ਆ, ਤੇ ਇਹਨਾਂ ਦਾ ਜਿਹੜਾ ਮੇਨ ਟਾਰਗੇਟ ਆ ਉਹ ਨਾਈਜੀਰੀਅਨ ਨੇ ਜਾਂ ਬਟ ਜਿਹੜੇ ਲੋਕਲ ਸਟੂਡੈਂਟ ਹੋ ਗਏ?
ਹੋ ਸਕਦਾ ਹੈ ਲੋਕਲ ਨੂੰ ਸਪਲਾਈ ਕਰਦੇ ਹੋਣ। ਇਸ ਸੰਬੰਧੀ ਇਸ ਤੋਂ ਰਿਮਾਂਡ ਵਿੱਚ ਲੈ ਕੇ ਪੁੱਛਗਿੱਛ ਕਰਾਂਗੇ ਵੀ ਕੌਣ ਕੌਣ ਉੱਥੇ ਇਹਨਾਂ ਤੋਂ ਖਰੀਦਦਾ ਅੱਗੇ ਜਾਂ ਕੌਣ ਕੌਣ ਕੰਜ਼ਿਊਮ ਕਰਦਾ।
ਅੱਗੇ ਕੋਈ ਇਹਨੇ ਦੱਸਿਆ ਜੀ ਕਿੱਥੇ ਦੇਣੀ ਸੀਗੀ ਇਹ ਸਪਲਾਈ ਕਰਨੀ?
ਇਹਨੇ ਇੰਨਾ ਦੱਸਿਆ ਵੀ ਯੂਨੀਵਰਸਿਟੀ ਜਾਣਾ ਸੀ ਮੈਂ ਅੱਗੇ, ਉਸ ਬਾਰੇ ਅੱਗੇ ਹਜੇ ਪੁੱਛਗਿੱਛ ਜਾਰੀ ਹੈ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।